ਤਿੰਨ ਹਜ਼ਾਰ ਕਰੋੜ ਰੁਪਏ ਦੀ ਚੋਰੀ ਕਰ ਚੁੱਕੇ ਆ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ। ਹਾਂਜੀ, ਪੂਰੇ ਤਿੰਨ ਹਜ਼ਾਰ ਕਰੋੜ ਰੁਪਏ ਦੀ ਚੋਰੀ ਪਿਛਲੇ ਪੰਦਰਾਂ ਸਾਲਾਂ ਦੇ ਵਿੱਚੋਂ ਭਾਰਤ ਸਰਕਾਰ ਨੂੰ ਇੰਨਾ ਘਾਟਾ ਪਾ ਚੁੱਕੇ ਆ। ਇਹਦੇ ਵਿੱਚੋਂ ਚਾਰ ਸੌ ਕਰੋੜ ਰੁਪਏ ਦੀ ਜਿਹੜੀ ਚੋਰੀ ਹੈਗੀ ਆ, ਉਹ ਗੁਜਰਾਤ ਦੇ ਸੰਦੀਪ ਗੁਪਤਾ ਉਰਫ ਸੈਂਡੀ ਦੁਆਰਾ ਕੀਤੀ ਗਈ ਆ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਆ ਕਿ ਉਹਦੇ ਛੋਟੇ-ਮੋਟੇ ਜਿਹੜੇ ਅੱਗੇ ਕੰਮ ਕਰਨ ਵਾਲੇ ਲੋਕ ਉਹ ਤਾਂ ਫੜੇ ਆ, ਪਰ ਉਹ ਜਿਹੜਾ ਸੰਦੀਪ ਗੁਪਤਾ ਹਾਲੇ ਤੱਕ ਵੀ ਜਿਹੜਾ ਇਹ ਪੁਲਿਸ ਦੀ ਪਕੜ ਦੇ ਵਿੱਚ ਨਹੀਂ ਆਇਆ। ਜਿਹੜਾ ਕੱਚਾ ਤੇਲ ਜਿਹੜਾ ਇੰਡੀਆ ਵੱਖ-ਵੱਖ ਦੇਸ਼ਾਂ ਤੋਂ ਇੰਪੋਰਟ ਕਰਦਾ ਹੈਗਾ ਤੇ ਇੰਡੀਆ ਦੇ ਵਿੱਚ ਲਿਆ ਕੇ ਉਹਦੀਆਂ ਰਿਫਾਈਨਰੀਆਂ ਦੇ ਵਿੱਚ ਉਹਦਾ ਸ਼ੁੱਧੀਕਰਨ ਕੀਤਾ ਜਾਂਦਾ, ਜਿੱਥੋਂ ਅੱਗੇ ਡੀਜ਼ਲ, ਪੈਟਰੋਲ, ਕਾਲਾ ਤੇਲ, ਮਿੱਟੀ ਦਾ ਤੇਲ ਜਾਂ ਹੋਰ ਇਹ ਪੈਟਰੋਲੀਅਮ ਜਿਹੜੇ ਪਦਾਰਥ ਆ ਉਹ ਬਣਦੇ ਆ। ਸੋ ਉਹ ਵਾਲੇ ਕੱਚੇ ਤੇਲ ਦੀ ਜਾਣੀ ਕਿ ਇੱਥੇ ਇੰਨੀ ਜਾਣੀ ਕਿ ਉਹਦੀ ਚੋਰੀ ਹੋ ਚੁੱਕੀ ਆ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ। ਸੋ ਇਹ ਚੋਰੀ ਜਿਹੜੀ ਹੈਗੀ ਆ ਕੱਚੇ ਤੇਲ ਦੀ ਕੀਤੀ ਕਿੱਦਾਂ ਜਾ ਰਹੀ ਸੀ ਐਡੇ ਵੱਡੇ ਲੈਵਲ ਤੇ, ਤੇ ਇੰਨੇ ਪੈਸੇ ਜਾਣੀ ਕਿ ਉਹਦਾ ਨੁਕਸਾਨ ਕੀਤਾ ਸਰਕਾਰ ਦਾ। ਸੋ ਮੈਂ ਦੱਸਦਾ, ਇਹ ਜਿਹੜੀਆਂ ਪਾਈਪਲਾਈਨਾਂ ਹੈਗੀਆਂ ਆ, ਇਹ ਇੰਡੀਅਨ ਆਇਲ ਕਾਰਪੋਰੇਸ਼ਨ ਦੀਆਂ ਜਿਹੜੀਆਂ ਪਾਈਪਲਾਈਨਾਂ ਹੈਗੀਆਂ, ਦੂਸਰੀ ਹੈਗੀ ਆ ਹਿੰਦੁਸਤਾਨ ਪੈਟਰੋਲੀਅਮ ਕਾਰਪੋਰੇਸ਼ਨ ਲਿਮਟਿਡ, ਇਹਨਾਂ ਦੋਨਾਂ ਦੀਆਂ ਜਿਹੜੀਆਂ ਪਾਈਪਲਾਈਨਾਂ ਹੈਗੀਆਂ ਆ, ਵੈਸੇ ਤਾਂ ਬਹੁਤ ਸਾਰੇ ਹੋਰ ਰਾਜਾਂ 'ਚ ਵੀ ਹੈਗੀਆਂ ਇੰਡੀਆ ਦੇ, ਜਿਹੜੀਆਂ ਬੰਦਰਗਾਹਾਂ ਤੋਂ ਜਾਣੀ ਕਿ ਅੱਗੇ ਜਾਂਦੀਆਂ। ਜਿੱਦਾਂ ਬੰਦਰਗਾਹਾਂ ਦੇ ਉੱਤੇ ਇਹ ਕੱਚਾ ਤੇਲ ਉਤਰਦਾ ਤਾਂ ਉੱਥੋਂ ਹੀ ਇਹ ਪਾਈਪਲਾਈਨਾਂ ਸਰਕਾਰ ਨੇ ਵਿਛਾਈਆਂ ਰਿਫਾਈਨਰੀਆਂ ਤੱਕ, ਤੇ ਰਿਫਾਈਨਰੀਆਂ ਦੇ ਵਿੱਚ ਇਹ ਕੱਚੇ ਤੇਲ ਦਾ ਸ਼ੁੱਧੀਕਰਨ ਕੀਤਾ ਜਾਂਦਾ। ਇਸੇ ਤਰ੍ਹਾਂ ਜਿੱਥੇ ਇਹ ਚੋਰੀ ਕੀਤੀ ਗਈ ਆ, ਇਹ ਪਾਈਪਲਾਈਨਾਂ ਇਹ ਗੁਜਰਾਤ ਦੀ ਬੰਦਰਗਾਹ ਦੇ ਉੱਤੇ ਪਾਈਆਂ ਹੋਈਆਂ ਤੇ ਇਹ ਰਾਜਸਥਾਨ ਦੇ ਵਿੱਚ ਹੀ ਹੁੰਦੀਆਂ ਹੋਈਆਂ ਇਹ ਇਹ ਹਰਿਆਣੇ ਦੇ ਵਿੱਚ ਤੱਕ ਜਾਂਦੀਆਂ ਇਹ ਪਾਈਪਲਾਈਨਾਂ, ਕਿਉਂਕਿ ਹਰਿਆਣੇ ਦੇ ਪਾਣੀਪਤ ਤੇ ਮਥੁਰਾ ਦੇ ਵਿੱਚ ਇਹ ਜਿਹੜੀਆਂ ਰਿਫਾਈਨਰੀਆਂ ਹੈਗੀਆਂ ਜਿੱਥੇ ਤੇਲ ਇਹ ਕੱਚੇ ਤੇਲ ਦਾ ਸ਼ੁੱਧੀਕਰਨ ਕੀਤਾ ਜਾਂਦਾ, ਉੱਥੇ ਤੱਕ ਪਹੁੰਚਦਾ। ਸੋ ਕਰਦੇ ਕੀ ਸੀਗੇ ਇਹ ਜਿਹੜੇ ਗਰੋਹ ਹੈਗੇ ਆ ਜਿਹੜੇ ਚੋਰੀ ਕਰਦੇ ਸੀਗੇ? ਸੋ ਇਹ ਕੱਚੇ ਤੇਲ ਨੂੰ ਜਿਹੜੀਆਂ ਇਹ ਪਾਈਪਲਾਈਨਾਂ ਇਹ ਰਾਹ ਦੇ ਵਿੱਚ ਹੀ ਜਾਂਦੀਆਂ ਸੀਗੀਆਂ, ਜਿੱਦਾਂ ਇਹ ਰਾਜਸਥਾਨ ਦੇ ਵਿੱਚੋਂ ਗੁਜ਼ਰ ਰਹੀਆਂ ਸੀ, ਕਿਉਂਕਿ ਰਾਜਸਥਾਨ ਦੇ ਵਿੱਚ ਇਹ ਵਾਲੇ ਏਰੀਏ ਦੇ ਵਿੱਚ ਆਬਾਦੀ ਘੱਟ ਆ। ਸੋ ਇਹਦਾ ਨਕਸ਼ਾ ਵਗੈਰਾ ਇਹ ਜਿਹੜੇ ਚੋਰ ਸੀਗੇ ਉਹ ਸਾਰਾ ਕੱਢ ਲੈਂਦੇ ਸੀਗੇ। ਅੱਜ ਕੱਲ੍ਹ ਅਵੇਲੇਬਲ ਹੈਗਾ, ਮੈਂ ਵੀ ਤੁਹਾਡੇ ਮੂਹਰੇ ਕੱਢ ਕੇ ਰੱਖਿਆ। ਸੋ ਕਿੱਥੋਂ ਕਿੱਥੋਂ ਇਹ ਪਾਈਪਲਾਈਨ ਗੁਜ਼ਰ ਰਹੀ ਆ, ਕਿਹੜੇ ਪਿੰਡ ਦੇ ਵਿੱਚੋਂ, ਕਿਹੜੇ ਖੇਤ ਦੇ ਵਿੱਚੋਂ। ਸੋ ਇਹ ਜਿਹੜੇ ਗਰੋਹ ਸੀਗੇ ਉਸੇ ਹੀ ਪਿੰਡ ਦੀ ਜਾਂ ਉਸ ਏਰੀਏ ਦੀ ਕੋਈ ਜਗ੍ਹਾ ਕਿਰਾਏ ਤੇ ਲੈ ਲੈਂਦੇ ਸੀ ਜਾਂ ਖੇਤ ਨੂੰ ਕਿਰਾਏ ਤੇ ਲੈ ਲੈਂਦੇ ਸੀ। ਇੱਥੋਂ ਤੱਕ ਕਿ ਕਈ ਉਹ ਘਰ ਵਗੈਰਾ ਖਰੀਦ ਵੀ ਲੈਂਦੇ ਸੀਗੇ, ਕਿਉਂਕਿ ਰਾਜਸਥਾਨ ਦੇ ਵਿੱਚ ਜ਼ਮੀਨ ਸ਼ਾਇਦ ਥੋੜ੍ਹੀ ਸਸਤੀ ਹੈਗੀ ਆ। ਸੋ ਉੱਥੋਂ ਦੇ ਹੀ ਨਾਲ ਕੋਈ ਬੰਦੇ ਰਲਾ ਰਲੂ ਕੇ ਇਹ ਜਿਹੜੇ ਗਰੋਹ ਸੀਗੇ ਰਾਜਸਥਾਨ ਦੇ ਵਿੱਚ ਕੋਈ ਨਾ ਕੋਈ ਜ਼ਮੀਨ ਦਾ ਜੁਗਾੜ ਕਰਕੇ ਕਿਰਾਏ ਤੇ ਲੈ ਕੇ ਜਾਂ ਖਰੀਦ ਕੇ ਉਸ ਜਗ੍ਹਾ ਨੂੰ ਇਹ ਪੂਰਾ ਆਲੇ ਦੁਆਲੇ ਉਹ ਬਗਲਾ ਕਰ ਦਿੰਦੇ ਸੀਗੇ ਇਸ ਤਰ੍ਹਾਂ, ਤਾਂ ਜੋ ਇਹ ਬਾਹਰ ਕਿਸੇ ਨੂੰ ਦਿਸੇ ਨਾ। ਸੋ ਉੱਥੋਂ ਹੀ ਇਹ ਪੂਰੀ ਸੁਰੰਗ ਪੱਟੀ ਜਾਂਦੀ ਸੀਗੀ ਇਹ ਥੱਲੇ ਤੱਕ, ਜਿੱਥੇ ਉਹ ਪਾਈਪਲਾਈਨ ਗੁਜ਼ਰਦੀ ਹੈਗੀ ਆ। ਜਿਹੜੀਆਂ ਇਹ ਸਰਕਾਰੀ ਪਾਈਪਲਾਈਨਾਂ ਕੱਚੇ ਤੇਲ ਵਾਲੀਆਂ ਲੰਘਦੀਆਂ ਹੁੰਦੀਆਂ ਸੀਗੀਆਂ, ਇਹਨਾਂ ਦੀ ਜਿਹੜੀ ਪਰਤ ਲਾ ਲਓ ਚਾਰ ਤੋਂ ਪੰਜ ਐਮ ਐਮ ਮੋਟੀ ਹੁੰਦੀ ਸੀਗੀ। ਸੋ ਜੇਕਰ ਇਹ ਜਿਹੜੀ ਇਲੈਕਟ੍ਰੋਨਿਕ ਡਰਿਲਿੰਗ ਮਸ਼ੀਨ ਦੇ ਨਾਲ ਇਹਦੇ ਵਿੱਚ ਛੇਕ ਕਰਦੇ ਆ ਤਾਂ ਉਹਦੇ ਨਾਲ ਬਲਾਸਟ ਹੋ ਸਕਦਾ ਸੀ, ਕਿਉਂਕਿ ਕੱਚਾ ਤੇਲ ਸੀਗਾ, ਉਹਦੇ ਵਿੱਚੋਂ ਚੰਗਿਆੜੇ ਵਗੈਰਾ ਨਿਕਲਦੇ ਆ।
ਸੋ ਇਹ ਜਿਹੜਾ ਹੈਂਡ ਨਾਲ, ਜਿਹੜਾ ਹੱਥ ਦੇ ਨਾਲ ਜਿਹੜੀਆਂ ਯੂਜ਼ ਹੁੰਦੀਆਂ ਇਹ ਮਸ਼ੀਨਾਂ, ਡਰਿਲਿੰਗ ਮਸ਼ੀਨ ਹੈਗੀਆਂ, ਬਹੁਤ ਜਾਣੀ ਕਿ ਬਰੀਕੀ ਦੇ ਨਾਲ ਇਹਨਾਂ ਦੇ ਵਿੱਚ ਛੇਕ ਕਰਦੇ ਸੀਗੇ। ਐਦਾਂ ਦੋ ਦੋ ਤਿੰਨ ਤਿੰਨ ਇੰਚੀ ਦਾ ਪੈਪ ਇਹਦੇ ਵਿੱਚ ਜਾਣੀ ਕਿ ਪੂਰਾ ਬਾਲਫ ਲਾ ਕੇ ਉੱਥੇ ਫਿੱਟ ਕਰ ਦਿੱਤਾ ਜਾਂਦਾ ਸੀਗਾ। ਪੰਦਰਾਂ ਹਜ਼ਾਰ ਲੀਟਰ ਵਾਲੀ ਟੈਂਕੀ ਪਤੰਦਰ ਅੱਧੇ ਘੰਟੇ ਦੇ ਵਿੱਚ ਭਰ ਦਿੰਦੇ ਸੀਗੇ, ਆਹ ਦੋ ਤਿੰਨ ਇੰਚੀ ਪੈਪ ਇਹਦੇ ਵਿੱਚੋਂ ਕੱਢ ਕੇ, ਕਿਉਂਕਿ ਜਿਹੜਾ ਇਹ ਕਰੂਡ ਆਇਲ ਇਹਦੇ ਵਿੱਚੋਂ ਨਿਕਲਦਾ ਸੀ ਵੱਡੇ ਪੈਪ ਦੇ ਵਿੱਚੋਂ, ਬਹੁਤ ਪ੍ਰੈਸ਼ਰ ਦੇ ਨਾਲ ਨਿਕਲਦਾ ਹੁੰਦਾ। ਤੇ ਇਹ ਜਿਹੜਾ ਟੈਂਕਰ ਸੀਗਾ ਉਹ ਬਾਰਾਂ ਤੋਂ ਲੈ ਕੇ ਪੰਦਰਾਂ ਲੱਖ ਤੱਕ ਦਾ ਇੰਡੀਆ ਦੀ ਮਾਰਕੀਟ ਦੇ ਵਿੱਚ ਇਹ ਵੇਚ ਦਿੰਦੇ ਸੀਗੇ। ਤੇ ਇਹ ਜਿਹੜਾ ਕਰੂਡ ਆਇਲ ਹੈ, ਜਿੱਥੇ ਇਹ ਕੰਮ ਹੁੰਦਾ ਬੜ ਬੜੀਆਂ ਫੈਕਟਰੀਆਂ ਦੇ ਵਿੱਚ, ਜਿੱਥੇ ਭੱਠੀਆਂ ਚੱਲਦੀਆਂ, ਉੱਥੇ ਇਹ ਕਰੂਡ ਆਇਲ ਜਾਣੀ ਕਿ ਵਰਤੋਂ ਦੇ ਵਿੱਚ ਆ ਜਾਂਦਾ ਸੀ। ਤੇ ਜਿਹੜੀਆਂ ਫੈਕਟਰੀਆਂ ਫੁਕਟਰੀਆਂ ਵਾਲੇ ਸੀਗੇ ਉਹਨਾਂ ਨੂੰ ਸਸਤਾ ਮਿਲ ਜਾਂਦਾ ਸੀ, ਤੇ ਸਸਤੇ ਪਿੱਛੇ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਤਾਂ ਇੱਥੇ ਸਾਰਾ ਕੁਝ ਹੀ ਚੱਲਦਾ। ਸੋ ਉਹ ਸਸਤਾ ਲੈ ਕੇ ਇਸ ਤਰ੍ਹਾਂ ਇਹ ਸਾਰਾ ਕਾਰੋਬਾਰ ਚੱਲਦਾ ਸੀਗਾ। ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਇਹ ਜਿਹੜੀ ਚੋਰੀ ਸੀਗੀ, ਇਹ ਰਾਜਸਥਾਨ ਦੇ ਵੱਖ-ਵੱਖ ਏਰੀਏ ਦੇ ਵਿੱਚੋਂ ਇਸੇ ਤਰ੍ਹਾਂ ਹੀ ਜਾਣੀ ਕਿ ਇਹ ਸੁਰੰਗਾਂ ਬਣਾ ਬਣਾ ਕੇ ਵਿੱਚ ਉਹ ਪਾਈਪ ਤੋਂ ਕੀਤੀ ਜਾ ਰਹੀ ਸੀਗੀ। ਕਰੂਡ ਆਇਲ ਦੀ ਜਿਹੜੀ ਕੀਮਤ ਆ ਉਹ ਪੰਦਰਾਂ ਕੁ ਸਾਲ ਪਹਿਲਾਂ ਚਾਲੀ ਡਾਲਰ ਪ੍ਰਤੀ ਬੈਰਲ ਦੇ ਹਿਸਾਬ ਨਾਲ ਹੁੰਦੀ ਸੀ, ਫਿਰ ਵਿੱਚ ਜੇ ਕਿਤੇ ਸੌ ਡਾਲਰ ਪ੍ਰਤੀ ਬੈਰਲ ਦੇ ਹਿਸਾਬ ਨਾਲ ਵੀ ਚੱਲਦੀਆਂ ਰਹੀਆਂ। ਅੱਜ ਕੱਲ੍ਹ ਜੇ ਇਹਦੀ ਦੇਖਿਆ ਜਾਵੇ ਤਾਂ ਇਹਦੀ ਜਿਹੜੀ ਕੀਮਤ ਹੈਗੀ ਆ ਕੱਚੇ ਤੇਲ ਦੀ ਪ੍ਰਤੀ ਬੈਰਲ ਸਮਝ ਲਓ ਸੱਤਰ ਕੁ ਜਾਂ ਇਕਹੱਤਰ ਕੁ ਡਾਲਰ ਦੇ ਹਿਸਾਬ ਦੇ ਨਾਲ ਹੈਗਾ। ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਇਹਨਾਂ ਨੇ ਪਝੱਤਰ ਕਰੋੜ ਲੀਟਰ ਜਿਹੜਾ ਤੇਲ ਸੀਗਾ ਐਦਾਂ ਹੀ ਚੋਰੀ ਕੀਤਾ। ਵੈਸੇ ਤਾਂ ਇਹ ਅੱਜ ਦੀ ਕੀਮਤ ਦੇ ਹਿਸਾਬ ਨਾਲ ਹਿਸਾਬ ਦੱਸਿਆ ਗਿਆ ਆ ਕਿ ਉਹ ਪਝੱਤਰ ਕਰੋੜ ਲੀਟਰ ਜਿਹੜਾ ਤੇਲ ਐਦਾਂ ਚੋਰੀ ਹੋਇਆ, ਉਹਦਾ ਮੌਜੂਦਾ ਸਮੇਂ ਜੋ ਕੀਮਤ ਹੈਗੀ ਆ ਪ੍ਰਤੀ ਬੈਰਲ ਦੇ ਹਿਸਾਬ ਨਾਲ ਸੱਤਰ ਇਕਹੱਤਰ ਡਾਲਰ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਇਹ ਤਿੰਨ ਹਜ਼ਾਰ ਕਰੋੜ ਇਹ ਰੁਪਈਆ ਬਣਦਾ ਆ ਇੰਡੀਆ ਦਾ, ਇੰਨਾ ਜਾਣੀ ਕਿ ਚੋਰੀ ਹੋਈ ਆ। ਪੂਰੀ ਰਿਪੋਰਟ ਜਿਹੜੀ ਮੈਂ ਤੁਹਾਨੂੰ ਦੱਸੀ ਆ, ਇਹ ਦੈਨਿਕ ਭਾਸਕਰ ਵੀਹ ਜੁਲਾਈ ਦੋ ਹਜ਼ਾਰ ਪੱਚੀ ਦੀ ਅਖਬਾਰ ਦੇ ਵਿੱਚ ਉਹਨਾਂ ਨੇ ਪੂਰਾ ਇਹਦੇ ਤੇ ਇੱਕ ਪੂਰੀ ਰਿਪੋਰਟ ਛਾਪੀ ਹੋਈ ਆ। ਇਹਦੀ ਹੈਡਿੰਗ ਵੀ ਇਹੀ ਆ ਕਿ ਗੁਜਰਾਤ ਦੀ ਸੈਂਡੀ ਗੈਂਗ, ਜਾਣੀ ਕਿ ਜਿਹੜਾ ਸੰਦੀਪ ਗੁਪਤਾ ਜਿਹੜਾ ਮੇਨ ਲੀਡਰ ਹੈਗਾ, ਤੇ ਦਿੱਲੀ ਦੀ ਸ਼ਰਵਣ ਗੈਂਗ ਜਿਹੜੀ ਦੋ ਹਜ਼ਾਰ ਅੱਠ ਤੋਂ ਸਕਰੀय ਹੈ, ਤੇ ਸੈਂਡੀ ਗੈਂਗ ਜਿਹੜੀ ਦੋ ਹਜ਼ਾਰ ਛੇ ਤੋਂ ਹੈਗੀ ਆ। ਸੋ ਇਹ ਵਾਲੇ ਜਿਹੜੇ ਬੰਦੇ ਹੈਗੇ ਆ ਇੰਨੇ ਲੰਬੇ ਸਮੇਂ ਤੋਂ ਇਹ ਇਹ ਚੋਰੀ ਵਾਲਾ ਕੰਮ ਕਰਦੇ ਆ। ਉਹਨਾਂ ਦੇ ਜਿਹੜੇ ਮੂਹਰੇ ਛੋਟੇ-ਮੋਟੇ ਬੰਦੇ ਰੱਖੇ ਉਹ ਫੜ ਹੋ ਜਾਂਦੇ ਆ, ਪਰ ਇਹ ਜਿਹੜੇ ਦੋ ਬੰਦੇ ਹੈਗੇ ਆ ਸ਼ਰਵਣ ਗੈਂਗ ਤੇ ਇਹ ਸੈਂਡੀ ਗੈਂਗ ਦਾ ਸੰਦੀਪ ਗੁਪਤਾ, ਇਹ ਹਾਲੇ ਤੇ ਫੜ ਵੀ ਨਹੀਂ ਹੋਏ ਹੈਗੇ। ਮੈਂ ਦੇਖਿਆ ਪੈਸੇ ਕਮਾਉਣ ਦੇ ਲਈ ਹੈ ਨਾ ਲੋਕੀ ਜੁਗਾੜ ਅੱਜ ਕੱਲ੍ਹ ਤਰ੍ਹਾਂ ਤਰ੍ਹਾਂ ਦੇ ਲਾਈ ਜਾਂਦੇ ਆ। ਪਿੱਛੇ ਜਿਹੇ ਕੁਛ ਹੀ ਹਫ਼ਤੇ ਪਹਿਲਾਂ ਇੱਕ ਦੋ ਜਾਣੇ ਫੜ ਹੋ ਗਏ ਸੀਗੇ, ਤੁਸੀਂ ਸ਼ਾਇਦ ਸੁਣਿਆ ਵੀ ਹੋਣਾ, ਨਿਊਜ਼ 'ਚ ਕਾਫੀ ਆਇਆ ਸੀਗਾ। ਰਾਜਸਥਾਨ ਦੇ ਜਾਣੀ ਕਿ ਜਿਹੜਾ ਪੰਜਾਬ ਦੇ ਨਾਲ ਬਾਰਡਰ ਲੱਗਦਾ ਹੀ ਆ, ਉੱਥੇ ਸ੍ਰੀ ਗੰਗਾ ਨਗਰ ਦੇ ਇਹ ਸੀਗੇ। ਇੱਕ ਸੀਗਾ ਇਹ ਸਾਇੰਸ ਟੀਚਰ, ਸਰਕਾਰੀ ਸਾਇੰਸ ਟੀਚਰ, ਤੇ ਇੱਕ ਸੀਗਾ ਦੂਆ ਕੈਮਿਸਟਰੀ ਦਾ ਟੀਚਰ। ਇਹਨਾਂ ਦੇ ਨਾਮ ਸੀਗੇ ਮਨੋਜ ਭਾਰਗਵ ਤੇ ਇੰਦਰਜੀਤ ਬਿਸ਼ਨੋਈ। ਇਹਨਾਂ ਨੇ ਆਹ ਜਿਹੜੀਆਂ ਪਿੱਛੇ ਜੇ ਆਹ ਗਰਮੀਆਂ ਦੀਆਂ ਛੁੱਟੀਆਂ ਛੱਟੀਆਂ ਚੱਲਦੀਆਂ ਸੀਗੀਆਂ ਸਕੂਲਾਂ ਦੇ ਵਿੱਚ ਨਾ, ਹੁੰਦੀਆਂ ਹੀ ਆ ਡੇਢ ਦੋ ਮਹੀਨੇ ਦੀਆਂ, ਇਹਨਾਂ ਪਤੰਦਰਾਂ ਨੇ ਪੂਰਾ ਇੱਕ ਆਪਣਾ ਉੱਥੇ ਰੂਮ ਲਿਆ ਗੰਗਾ ਨਗਰ ਦੇ ਵਿੱਚ, ਰਾਜਸਥਾਨ ਦੇ, ਤੇ ਉਹ ਲੈ ਕੇ ਉੱਥੇ ਪੂਰਾ ਇਹ ਐਨ ਜਿੱਦਾਂ ਲੈਬ ਬਣਾਈ ਹੁੰਦੀ ਆ। ਕੈਮਿਸਟਰੀ ਤੇ ਸਾਇੰਸ ਦੇ ਟੀਚਰ ਤਾਂ ਸੀਗੇ ਹੀ ਇਹ ਆ, ਕੈਮੀਕਲਾਂ ਕੁਮੀਕਲਾਂ ਬਾਰੇ ਥੋੜ੍ਹੀ ਬਹੁਤੀ ਨੌਲੇਜ ਤਾਂ ਇਹਨਾਂ ਨੂੰ ਹੈਗੀ ਸੀਗੀ, ਹੈ ਨਾ। ਸੋ ਇਹਨਾਂ ਨੇ ਮਤਲਬ ਕਿ ਡੇਢ ਦੋ ਮਹੀਨੇ ਦੇ ਵਿੱਚ ਉੱਥੇ ਪੰਜ ਕਿਲੋ ਸਿੰਥੈਟਿਕ ਡਰੱਗ, ਚਿੱਟਾ ਜਿਹੜਾ ਕਹਿੰਦੇ ਆ ਨਾ, ਉਹ ਬਣਾ ਸਿੱਟਿਆ। ਤੇ ਉਹ ਪੰਜ ਕਿਲੋ ਇਹਨਾਂ ਨੇ ਪੰਦਰਾਂ ਕਰੋੜ ਦਾ ਇਹ ਡੇਢ ਕੁ ਮਹੀਨੇ ਦੇ ਵਿੱਚ ਵੇਚ ਵੀ ਦਿੱਤਾ। ਇਹ ਪੰਜਾਬ ਦੇ ਵਿੱਚ ਵੇਚਿਆ ਤੇ ਦਿੱਲੀ ਦੁੱਲੀ ਦੇ ਵਿੱਚ ਇਹਨਾਂ ਨੇ ਵੇਚਤਾ, ਹਨਾ। ਪੰਦਰਾਂ ਕਰੋੜ ਰੁਪਈਆ ਇਹ ਜਿਹੜੇ ਮਾਸਟਰ ਸੀਗੇ ਦੋ ਹੀ ਡੇਢ ਕੁ ਮਹੀਨੇ ਦੇ ਵਿੱਚ ਉੱਥੇ ਇਹਨਾਂ ਨੇ ਕਮਾਤਾ। ਫਿਲਹਾਲ ਇਹ ਪੁਲਿਸ ਦੇ ਡਿੱਕੇ ਆ ਗਏ ਸੀਗੇ, ਸੋ ਪੁਲਿਸ ਨੇ ਇਹਨਾਂ ਨੂੰ ਫਿਲਹਾਲ ਫੜ ਲਿਆ, ਅੰਦਰ ਹੈਗੇ ਆ, ਦੇਖੋ ਕਿੰਨਾ ਚਿਰ ਰਹਿੰਦੇ ਆ। ਪਰ ਦੇਖੋ ਦੁਨੀਆ ਦਾ ਦਿਮਾਗ ਕਿੱਧਰ ਕਿੱਧਰ ਤੱਕ ਦੁਨੀਆ ਚੱਲਦੀ ਆ। ਪੰਜਾਬੀ ਤਾਂ ਐਵੀ ਬਸ ਬਦਨਾਮ ਆ, ਅਸੀਂ ਅਸਲੀ ਠੱਗੀਆਂ ਠੋਰੀਆਂ ਤਾਂ ਬਾਕੀ ਰਾਜਾਂ ਰੂਜਾਂ ਵਾਲੇ ਕਰੀ ਜਾਂਦੇ ਆ। ਸੋ ਇਹ ਆਪਣੀ ਅੱਜ ਦੀ ਖਬਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ। ਜੇ ਵਧੀਆ ਲੱਗਿਆ ਜਾਂ ਮਾੜਾ ਲੱਗਿਆ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।